Hallo friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Sarabjit vlog ਵਿੱਚ। ਅਸੀਂ ਸਾਰੇ ਠੀਕ ਆ, I hope ਤੁਸੀਂ ਵੀ ਸਾਰੇ ਠੀਕ ਹੋਗੇ ਆਪ ਆਪਣੇ ਘਰਾਂ ਵਿੱਚ। ਤੇ ਟਾਈਮ ਇੱਥੇ 12 ਵਜੇ ਦਾ ਹੋ ਗਿਆ ਤੇ ਸਬਜ਼ੀ ਮੈਂ ਰੱਖ ਦਿੱਤੀ ਬਣਨ ਵਾਸਤੇ ਤੇ ਆਟਾ ਮੈਂ ਗੁੰਨ ਲਿਆ। ਤੇ ਹੁਣ ਮੈਂ ਤੁਹਾਨੂੰ, ਮੈਂ ਕਿਹਾ ਰੋਜ਼ ਹੀ ਨਾ ਤੁਹਾਨੂੰ ਬਸ ਘਰ ਦਾ ਕੰਮ ਦਿਖਾਈ ਜਾਂਦੀ ਆ, ਤੇ ਅੱਜ ਮੈਂ ਨਾ ਥੋੜਾ ਜਿਹਾ ਤੁਹਾਨੂੰ, ਇੱਧਰ ਸਬਜ਼ੀ ਬਣ ਗਈ ਹੈ, ਸ਼ਿਮਲਾ ਮਿਰਚ ਔਰ ਆਲੂ ਰੱਖੇ ਸੀ ਤੇ ਆਟਾ ਵਗੈਰਾ ਗੁੰਨ ਕੇ ਰੱਖ ਲਿਆ ਮੈਂ ਇੱਧਰ, ਤੇ ਫੁਲਕੇ ਲਾਵਾਂਗੀ ਹੁਣ ਮੈਂ 1:30 ਵਜੇ। ਮੈਂ ਕਿਹਾ ਰੋਜ਼ ਹੀ ਤੁਹਾਨੂੰ ਸਬਜ਼ੀਆਂ ਬਣਾਉਣੀਆਂ, ਘਰ ਦਾ ਕੰਮ ਦਿਖਾਈ ਜਾਂਦੀ ਆ, ਤੇ ਅੱਜ ਮੈਂ ਤੁਹਾਨੂੰ ਦਿਖਾਉਂਦੀ ਆ ਕਿ ਰੋਜ਼ਮਰਾ ਜ਼ਿੰਦਗੀ ਵਿੱਚ ਇਹ ਵੀ ਚੀਜ਼ਾਂ ਨਾਲ ਨਾਲ ਸਾਡੇ ਆਉਂਦੀਆਂ ਨੇ ਕਿ 40 ਪਲੱਸ ਜਦੋਂ ਅਸੀਂ ਹੋ ਜਾਂਦੇ ਆ ਤੇ ਬਹੁਤ ਦਿੱਕਤਾਂ ਆਉਂਦੀਆਂ ਨੇ, ਪ੍ਰੀਮੀਨੋਪੌਜ਼ ਕਰਕੇ ਵੀ, ਕਿ ਵਾਲ ਥਾਇਰਾਇਡ ਕਰਕੇ, ਜਿਨ੍ਹਾਂ ਭੈਣਾਂ ਦੇ ਥਾਇਰਾਇਡ ਕਰਕੇ ਵਾਲ ਬਹੁਤ ਉਤਰਦੇ ਆ, ਤੇ ਮੇਰੇ ਇੰਨੇ ਵਾਲ ਉਤਰੇ ਆ, ਮੈਂ ਤੁਹਾਨੂੰ ਦਿਖਾਉਣੀ, ਲਾਈਵ ਦਿਖਾਵਾਂਗੀ ਅੱਜ ਮੈਂ ਕੀ ਤੇ ਕਿਹੜਾ ਮੈਂ ਪ੍ਰੋਡਕਟ ਯੂਜ਼ ਕਰਦੀ। ਮੈਂ ਮਤਲਬ ਵਧੀਆ ਤੋਂ ਵਧੀਆ ਸ਼ੈਂਪੂ ਯੂਜ਼ ਕੀਤੇ, ਵਧੀਆ ਤੋਂ ਵਧੀਆ ਸੀਰਮ ਲੈ ਕੇ ਸਾਰਾ ਕੁਝ ਵੇਖਿਆ, ਪਰ ਉਹਨਾਂ ਨਾਲ ਕੁਝ ਨਹੀਂ ਹੋਇਆ। ਸਾਈਡ ਇਫੈਕਟ ਪਿਆ ਕਿ ਮੇਰੇ ਵਾਲ ਜਿਹੜੇ ਵਾਈਟ ਹੋਣ ਲੱਗ ਗਏ। ਤੇ ਮੈਂ ਫਿਰ ਨਾ ਪਿਛਲੇ ਗਰਮੀ ਮਈ ਮਹੀਨੇ ਦੇ ਵਿੱਚ ਮੈਂ ਇੱਕ ਰੈਮਡੀ ਬਣਾਈ, ਸੀਰਮ ਸਮਝ ਲਓ, ਦੇਸੀ ਨੁਕਤਾ ਸਮਝ ਲਓ, ਉਹ ਸਾਰੀਆਂ ਭੈਣਾਂ ਜ਼ਰੂਰ ਵਰਤਿਓ, ਬਹੁਤ ਵਧੀਆ ਚੀਜ਼ ਹੈ, ਤੁਹਾਡੇ ਵਾਸਤੇ ਬਹੁਤ ਯੂਜ਼ਫੁਲ ਹੋਣ ਵਾਲੀ ਹੈ। ਤੇ ਮੈਂ ਤੁਹਾਨੂੰ ਦਿਖਾਉਂਦੀ ਆ ਤੇ ਸਾਰਾ ਕੁਝ ਦਿਖਾਉਂਦੀ। ਮੇਰੇ ਇੰਨੇ ਵਾਲ ਸੀ, ਕਿੰਨੇ ਵਾਲ ਲੱਥੇ, ਉਹ ਮੈਂ ਸਾਰੇ ਸਾਂਭ ਕੇ ਰੱਖੇ ਹੋਏ ਨੇ ਕਿ ਵਾਲ ਜਦੋਂ ਵੀ ਮੈਂ ਉਹ ਕੇਸ ਕੰਘੀ ਕਰਦੀ ਆ ਤੇ ਮੈਂ ਸਿੱਟਦੀ ਨਹੀਂ ਆ, ਡਸਟਬਿਨ 'ਚ ਨਹੀਂ ਸੱਟਣੀ, ਬੜੇ ਸਾਂਭ ਕੇ ਰੱਖਦੀ ਆ ਤੇ ਉਹਨਾਂ ਦਾ ਸੰਸਕਾਰ ਕਰਦੀ ਆ। ਉਹ ਵੀ ਦੱਸਾਂਗੇ ਤੁਹਾਨੂੰ ਕਦੀ ਅਗਲੀ ਵੀਡੀਓ 'ਚ। ਤੇ ਹੁਣ ਮੈਂ ਕੀ ਯੂਜ਼ ਕਰਦੀ, ਕੀ ਬਣਾਇਆ, ਉਹ ਮੈਂ ਤੁਹਾਨੂੰ ਦਿਖਾਉਂਦੀ ਆ। ਤੇ ਆ ਦੇਖੋ ਜੀ, ਇਸ ਬੋਟਲ ਦੇ ਵਿੱਚ ਮੈਂ ਪਿਛਲੇ ਮਈ ਮਹੀਨੇ ਦੇ ਵਿੱਚ ਜਿਹੜੇ ਸੀ ਚੌਲਾਂ ਦੀ ਪਿਸ਼ ਕੱਢ ਕੇ ਚੌਲ ਤੇ ਉਹਦੇ ਵਿੱਚ ਕਿਹੜੀ ਚੀਜ਼ ਪਾਈ ਹੈ ਤੇ ਇਹ ਸੀਰਮ ਬਣਾਇਆ। ਤੇ ਇਦਾਂ ਦੀ ਬੋਟਲ ਲੈ ਲਓ ਕੋਈ ਘਰ 'ਚ ਆਮ ਤੁਸੀਂ, ਹੁਣ ਇਹ ਨਾ ਤੁਸੀਂ ਮਾਰਕੀਟ 'ਚ ਖਰੀਦਣ ਨਾ ਚੱਲ ਜਿਓ, ਕਿਉਂਕਿ ਘਰ 'ਚ ਕਈ ਵਾਰੀ ਚੀਜ਼ ਪਈ ਹੁੰਦੀ ਆ। ਤੇ ਇਹ ਵਾਲੀ ਮੈਨੂੰ ਸਾਫ਼ ਕਰ ਲਿਆ ਚੰਗੀ ਤਰ੍ਹਾਂ ਤੇ ਇਹਦੇ ਵਿੱਚ ਮੈਂ ਪਾਵਾਂਗੀ ਤੇ ਕਿਹੜੀ ਚੀਜ਼ ਹੈ ਫਿਰ ਮੈਂ ਤੁਹਾਨੂੰ ਨਾਲ ਸਾਰੀ ਵੀਡੀਓ ਤੱਕ। ਤੇ ਇਹ ਜਿਹੜਾ ਮੈਂ ਸੀਰਮ ਬਣਾਇਆ, ਮੈਂ ਜਿਹੜਾ ਇਹ ਵਾਲੀ ਚੀਜ਼ ਬਣਾਈ ਆ, ਇਹ ਮੈਂ ਹੁਣ ਇਸ ਬੋਟਲ ਦੇ ਵਿੱਚ ਪਾਵਾਂਗੀ ਤੇ ਪਾ ਕੇ ਲਾ ਕੇ ਦਿਖਾਵਾਂਗੀ ਤੁਹਾਨੂੰ। ਤੇ ਮੈਂ ਕਿਹਾ ਚਲੋ ਇਹ ਵੀ ਮੈਂ ਅੱਜ ਵੀਡੀਓ ਸ਼ੇਅਰ ਕਰ ਦਿੰਨੀ ਆਪਣੇ ਫਰੈਂਡਸ ਦੇ ਨਾਲ ਕਿ ਸਾਰੀਆਂ ਭੈਣਾਂ ਦੇ ਬਹੁਤ, ਕਿਉਂਕਿ ਹੇਅਰ ਦੀ ਬਹੁਤ ਪ੍ਰੋਬਲਮ ਹੁੰਦੀ ਹਰ ਇੱਕ ਨੂੰ ਕਿ ਵਾਲ ਬਹੁਤ ਝੜਦੇ ਆ। ਤੇ ਬਿਲਕੁਲ ਸਮੈਲ ਨਹੀਂ, 1 ਸਾਲ ਦੇ ਹੈਗੇ ਨੇ, ਬਿਲਕੁਲ ਸਮੈਲ ਨਹੀਂ, ਕੁਛ ਨਹੀਂ, ਬਹੁਤ ਸੋਹਣੀ ਨਿੰਬੂ ਦੀ ਸਮੈਲ ਆ ਰਹੀ ਹੈ, ਇੰਨਾ ਸੋਹਣਾ। ਤੇ ਇਹ ਮੈਂ ਇਹਦੇ ਵਿੱਚ ਪਾ ਦਾਂਗੀ।
ਇਹਨੂੰ ਹਿਲਾ ਕੇ ਪਾਣਾ ਜਿੰਨਾ ਕਿ ਤੁਸੀਂ ਯੂਜ਼ ਕਰਨਾ। ਮੈਂ ਇਹ ਵਾਲੀ ਬੋਟਲ ਚੋਂ ਇੰਨਾ ਕੁ ਮੈਂ ਪਾ ਲਿਆ, ਇਸ ਕਲਰ ਦਾ ਹੈਗਾ, ਇਸ ਬੋਟਲ 'ਚ ਪਾ ਲਿਆ ਕਿਉਂਕਿ ਮੇਰੇ ਕੋਲ ਦੂਸਰੀ ਬੋਟਲ ਨਹੀਂ ਸੀ ਤੇ ਇਹ ਵਾਲੀ ਵਿਹਲੀ ਹੋਈ ਸੀਗੀ ਤੇ ਇਹਨੂੰ ਮੈਂ ਸਾਫ਼ ਕਰਕੇ ਰੱਖ ਲਿਆ ਤੇ ਇਹਨੂੰ ਮੈਂ ਰੱਖ ਲਾਂਗੀ। ਤੇ ਇਹਨੂੰ ਮੈਂ ਕਿਚਨ 'ਚ ਹੀ ਰੱਖਿਆ ਹੋਇਆ ਸੀ, ਕਿਤੇ ਮੈਂ ਇਹਨੂੰ ਫਰੀਜ਼ਰ 'ਚ ਨਹੀਂ ਰੱਖਿਆ, ਕਿਤੇ ਨਹੀਂ, ਕੁਛ ਨਹੀਂ, ਬਿਲਕੁਲ ਖਰਾਬ ਨਹੀਂ ਆ, ਹਨਾ। ਜਦੋਂ ਮੈਂ ਚੌਲ ਉਬਾਲੇ ਸੀਗੇ ਤੇ ਚੌਲ ਉਬਾਲ ਕੇ ਉਹਦੀ ਪਿੱਛ ਨੂੰ ਉਤਾਰ ਕੇ ਉਹਨੂੰ ਠੰਡਾ ਕਰਕੇ ਇਸ ਬੋਟਲ ਵਿੱਚ ਪਾ ਲਿਆ। ਤੇ ਫਿਰ ਮੈਂ ਕਿਹੜੀ ਚੀਜ਼ ਪਾਈ ਉਹ ਮੈਂ ਤੁਹਾਨੂੰ ਦੱਸਦੀ ਹਾਂ। ਇਹਨੂੰ ਇਦਾਂ ਬੰਦ ਕਰ ਲਾਂਗੇ ਬੋਟਲ ਨੂੰ, ਇਹਨੂੰ ਇਦਾਂ ਬੰਦ ਕਰਕੇ ਇਦਾਂ ਦੇਖ ਲਾਂਗੇ। ਇਸ ਬੋਟਲ ਨੂੰ ਅਸੀਂ ਰੱਖ ਲੈਂਦੇ ਆ। ਆਹ ਦੇਖੋ, ਤੁਸੀਂ ਕਹਿਣਾ ਇੰਨੇ ਵਾਲ ਮੇਰੇ ਉੱਤਰੇ, ਇਹ ਸਾਰੇ ਮੇਰੇ ਹੀ ਵਾਲ ਨੇ। ਇਹ ਜਿਹੜੇ ਮੈਂ ਰੱਖੇ ਹੋਏ ਨੇ, ਥੱਲੇ ਡਿੱਗੇ, ਇਹਨਾਂ ਚੱਕ ਲਾਂ। ਇਹ ਸਾਰੇ ਵਾਲ ਮੇਰੇ ਨੇ, ਜੇ ਸਾਰੇ ਮੇਰੇ ਲੱਥੇ ਹੋਏ, ਇੰਨੇ ਮੇਰੇ ਵਾਲ ਲੱਥੇ ਨੇ ਤੇ ਇਹਨਾਂ ਨੂੰ ਸਾਰਿਆਂ ਨੂੰ ਮੈਂ ਸੰਭਾਲ ਕੇ ਰੱਖਿਆ ਹੋਇਆ। ਤੇ ਇਹ ਮੈਂ ਚੀਜ਼ ਕੀ ਬਣਾਈ ਆ ਤੇ ਇਹ ਕਿੱਦਾਂ ਵਰਤਣੀ ਹੈ ਮੈਂ ਤੁਹਾਨੂੰ ਦੱਸਦੀ ਆ, ਤੇ ਬਾਅਦ ਚ ਦੱਸਾਂਗੇ ਕੀ ਚੀਜ਼ ਪਾਈ ਇਹਦੇ ਵਿੱਚ। ਤੇ ਪਹਿਲਾਂ ਮੈਂ ਤੁਹਾਨੂੰ ਯੂਜ਼ ਕਰਕੇ ਦੱਸਦੀ ਆ। ਇਹਨਾਂ ਨੂੰ ਵਾਲਾਂ ਨੂੰ ਬਹੁਤ ਛੋਟੇ ਵਾਲ ਰਹਿ ਗਏ ਮੇਰੇ, ਇੰਨੇ ਛੋਟੇ, ਇੰਨੇ ਵਾਲ ਝੜੇ, ਦੇਖੋ ਵਾਲ ਬਹੁਤ ਛੋਟੇ ਰਹਿ ਗਏ ਮੇਰੇ। ਤੇ ਇਸ ਕਰਕੇ ਇਹਨੂੰ ਅਸੀਂ ਇਦਾਂ ਕਰਕੇ, ਇਦਾਂ ਕੰਘੀ ਕਰਕੇ ਇਦਾਂ ਇਦਾਂ ਇਹਨੂੰ ਇਹਦੇ ਵਿੱਚ ਵਿੱਚ ਲਾ ਲੈਣਾ, ਇਦਾਂ ਇਦਾਂ ਸਾਰੇ ਇਹਨਾਂ ਦੇ ਜੜ੍ਹਾਂ ਦੇ ਵਿੱਚ ਲਾਣਾ। ਤੇ ਜੇ ਇਹ ਬੋਟਲ ਨਹੀਂ ਹੈ ਤੁਹਾਡੇ ਕੋਲ ਤੇ ਤੁਸੀਂ ਕਾਟਨ ਲੈ ਲੈਣਾ ਤੇ ਕਾਟਨ ਦੇ ਨਾਲ ਲੈ ਕਰਕੇ ਜੜ੍ਹਾਂ ਦੇ ਵਿੱਚ ਵਿੱਚ ਲਗਾਉਣਾ ਹੈ। ਤੇ ਇਹਨੂੰ ਇਦਾਂ ਮੈਂ ਸਾਰਿਆਂ ਨੂੰ ਲਗਾ ਦਾਂਗੀ। ਸ਼ੀਸ਼ੇ ਦੇ ਅੱਗੇ ਜਾਂਦੇ ਉੱਥੇ। ਉਹ ਦੂਰ ਤੋਂ ਦਿਖਾ ਇਹਨੂੰ ਇਦਾਂ ਕਰਕੇ ਤੇ ਇਦਾਂ ਇਦਾਂ ਕਰਕੇ ਤੁਸੀਂ ਲਗਾ ਲਓ, ਸਾਰੇ ਵਿੱਚ ਜੜ੍ਹਾਂ ਦੇ ਵਿੱਚ ਲਗਾਓ। ਇਦਾਂ ਕਰਕੇ ਸਾਰੇ ਤੁਸੀਂ ਲਗਾ ਲਓ ਤੇ ਜਦੋਂ ਲੱਗ ਜਾਏਗਾ ਚੰਗੀ ਤਰ੍ਹਾਂ ਜੜ੍ਹਾਂ 'ਚ ਤੇ ਫਿਰ ਇਹਨੂੰ ਇਦਾਂ ਕਰਕੇ ਨਹਾਉਣ ਤੋਂ ਪਹਿਲਾਂ ਤੁਸੀਂ ਘੰਟਾ ਇੱਕ ਲਗਾ ਕੇ ਰੱਖੋ। ਇਹਨੂੰ ਬਾਥਰੂਮ 'ਚ ਰੱਖ ਲਓ, ਕਈ ਵਾਰੀ ਚੇਤਾ ਭੁੱਲ ਜਾਂਦਾ ਸਾਨੂੰ, ਇਹਨੂੰ ਬਾਥਰੂਮ 'ਚ ਰੱਖ ਲਓ, ਨਹਾਉਣ ਤੋਂ ਪਹਿਲਾਂ ਇਹਨੂੰ ਲਗਾ ਲਓ। ਕਿਉਂਕਿ ਮੈਂ ਸਵੇਰੇ ਜਦੋਂ ਵੀ ਇਸ਼ਨਾਨ ਕਰਦੀ ਸੀ ਤੇ ਮੈਂ ਕੇਸੀ ਇਸ਼ਨਾਨ ਕਰਦੀ, ਪਾਣੀ ਪਾਉਂਦੀ ਸੀ ਸਿੱਧਾ, ਪਹਿਲਾਂ ਪਾਣੀ ਸਿਰ ਤੇ ਪਾਉਣਾ ਤੇ ਫਿਰ ਸਾਰਾ ਜਦੋਂ ਕੰਮ ਕਰਨ ਲੱਗਣਾ ਉਦਾਂ ਹੀ ਵਾਲਾਂ ਨੂੰ ਮੈਂ ਬੰਨ੍ਹ ਲੈਣਾ ਤੇ ਵਾਲ ਉਹ ਨਾ ਸੁਕਾਉਣੇ, ਹਨਾ।
ਤੇ ਇਦਾਂ ਹੀ ਕੰਮ ਕਰਦੇ ਰਹਿਣਾ। ਤੇ ਵਾਲਾਂ ਦਾ ਮੈਂ ਧਿਆਨ ਬਿਲਕੁਲ ਨਹੀਂ ਰੱਖਿਆ, ਕੁਛ ਥਾਇਰਾਇਡ ਕਰਕੇ, ਕੁਝ ਪ੍ਰੀਮੀਨੋਪੌਜ਼ ਕਰਕੇ ਤੇ ਵਾਲਾਂ ਦੀ ਬਹੁਤ ਪ੍ਰੋਬਲਮ ਆਉਂਦੀ। ਇਸ ਕਰਕੇ ਇਹ ਤੁਸੀਂ ਜ਼ਰੂਰ ਬਣਾਓ। ਇਹਦੇ ਵਿੱਚ ਮੈਂ ਕੀ ਚੀਜ਼ ਪਾਈ ਆ? ਇਹਦੇ ਵਿੱਚ ਮੈਂ ਪਿੱਛ ਜਿਹੜੀ ਚੌਲਾਂ ਤੋਂ ਕੱਢ ਕੇ ਪਿੱਛ ਵਰਤੀ ਹੋਈ ਆ, ਉਹਨੂੰ ਇੱਕ ਬੋਟਲ 'ਚ ਪਾ ਦਿੱਤਾ ਸੀ। ਤੇ ਫਿਰ ਜਿਹੜੇ ਮੈਂ ਘਰ 'ਚ ਅਸੀਂ ਸਕੰਜਵੀ ਬਣਾਉਂਦੇ, ਨਿੰਬੂ ਆਉਂਦੇ ਨੇ, ਉਹਨਾਂ ਨੂੰ ਜਿਹੜੇ ਨਿੰਬੂ ਮੈਂ ਨਿਚੋੜਨੇ ਉਹ ਮੈਂ ਬੋਟਲ ਦੇ ਵਿੱਚ ਪਾਈ ਜਾਣੇ। ਜਿੰਨੇ ਕਿਲੋ 1.5 ਕਿਲੋ ਮਤਲਬ ਨਿੰਬੂ ਸੀਗੇ, ਉਹਨਾਂ ਸਾਰਿਆਂ ਨੂੰ ਮੈਂ ਚੰਗੀ ਤਰ੍ਹਾਂ ਨਿਚੋੜ ਕੇ ਤੇ ਉਹਦੇ ਵਿੱਚ ਬੋਟਲ 'ਚ ਪਾ ਲਿੱਤਾ। ਇੱਕ 8 ਮਹੀਨੇ ਪੂਰਾ ਉਹਨੂੰ ਪ੍ਰੋਸੈਸ ਕੀਤਾ ਮੈਂ, ਉਹਨੂੰ ਬੋਟਲ ਨੂੰ ਖੋਲ੍ਹਿਆ ਨਹੀਂ, ਬਾਹਰ ਹੀ ਰੱਖਿਆ। ਤੇ ਮਤਲਬ ਇਹ ਨਹੀਂ ਕਿ ਗਰਮੀ ਦੇ ਵਿੱਚ ਵੀ ਬਾਹਰ ਹੀ ਪਈ ਰਹੀ ਹੈ ਬੋਟਲ, ਉਹਨੂੰ ਕੁਛ ਨਹੀਂ ਹੋਇਆ। ਇੰਨੀ ਸੋਹਣੀ ਸਮੈਲ ਆ, ਇਹਦੇ ਵਿੱਚ ਕੋਈ ਨਹੀਂ ਆ, ਕਿਉਂਕਿ ਸਾਨੂੰ ਕਦੀ ਵੀ ਕੈਮੀਕਲ ਵਾਲੀਆਂ ਚੀਜ਼ਾਂ, ਸੀਰਮ ਵਗੈਰਾ ਨਹੀਂ ਵਰਤਣੇ ਚਾਹੀਦੇ। ਉਹਨਾਂ ਨਾਲ ਵਾਲ ਜਿਹੜੇ ਡੈੱਡ ਹੋ ਜਾਂਦੇ ਨੇ, ਪਤਲੇ ਹੋ ਜਾਂਦੇ ਨੇ। ਇਸ ਕਰਕੇ ਤੁਹਾਨੂੰ ਮਤਲਬ ਨੈਚੁਰਲ ਚੀਜ਼ਾਂ ਯੂਜ਼ ਕਰਨੀਆਂ ਚਾਹੀਦੀਆਂ। ਅੱਗੇ ਤੋਂ ਮੈਂ ਤੁਹਾਨੂੰ ਇਦਾਂ ਦੀ ਵੀਡੀਓ ਤੁਹਾਨੂੰ ਨਾਲ ਨਾਲ ਵਲੌਗ ਦੇ ਨਾਲ ਸ਼ੇਅਰ ਕਰਿਆ ਕਰਾਂਗੀ, ਹੇਅਰ ਵਾਸਤੇ, ਸਕਿਨ ਵਾਸਤੇ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਛੋਟੀ ਜਿਹੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅੱਜ ਦਾ ਵਲੌਗ ਅਸੀਂ ਇੱਥੇ ਖਤਮ ਕਰਦੇ ਹਾਂ। ਮਿਲਦੇ ਕੱਲ ਤੋਂ ਨਵਾਂ ਵਲੌਗ ਲੈ ਕੇ ਆਉਣਾ। ਸਤਿ ਸ਼੍ਰੀ ਅਕਾਲ।